ਸੱਜਣੋ ਤੇ ਮਿੱਤਰੋ, ਖੈਰ ਨਾਲ ਵਸੋ ਤੇ ਖਿੜ ਖਿੜ ਹੱਸੋ। ਤੁਸੀਂ ਵੇਖ ਰਹੇ ਹੋ Jaag Punjabi ਚੈਨਲ ਤੇ ਮੈਂ ਤੁਹਾਡਾ ਮੇਜ਼ਬਾਨ ਸ਼ਬੀਰ ਜੀ ਅੰਗ ਰੰਗ ਚੱਜਦੀ ਗੱਲ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਅੱਜ ਅਸੀਂ ਗੱਲ ਕਰਾਂਗੇ ਕਿਸਾਨਾਂ ਦਾ ਜਿਹੜਾ ਮਸਲਾ ਹੈ ਉਸ ਦੇ ਉੱਤੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਐਸ ਵਾਰੀ ਜੇਹੜਾ ਹੈ ਪੰਜਾਬ ਸਰਕਾਰ ਨੇ ਕਿਸਾਨਾਂ ਤੋਂ ਜੇਹੜਾ ਹੈ ਉਹ ਗੰਦਮ ਖਰੀਦਣ ਤੋਂ ਜੇਹੜਾ ਹੈ ਉਹ ਇਨਕਾਰ ਕਰਤਾ ਹੈ। ਬਸ ਇੱਕ ਮਹਿਦੂਦ ਜਿਹੀ ਜਿਹੜੀ ਗੰਦਮ ਹੈ, ਉਹ ਜਿਹੜੀ ਹੈ ਉਹ ਪੰਜਾਬ ਸਰਕਾਰ ਜਿਹੜੀ ਹੈ ਉਹ ਖਰੀਦੇਗੀ। ਬਾਕੀ ਕਿਸਾਨ ਜਿਹੜੇ ਨੇ ਕਿੱਥੇ ਜਾਣਗੇ, ਇਸ ਦੇ ਬਾਰੇ ਪੰਜਾਬ ਸਰਕਾਰ ਦੀ ਜਿਹੜੀ ਹੈ ਕੋਈ ਵਾਜ਼ਿਹ ਪਾਲਿਸੀ ਜਿਹੜੀ ਹੈ ਉਹ ਸਾਹਮਣੇ ਜਿਹੜੀ ਹੈ ਨਹੀਂ ਆਈ। ਉਹਨਾਂ ਨੂੰ ਹਾਲਾਤ ਦੇ ਰਹਿਮ ਓ ਕਰਮ ਦੇ ਉੱਤੇ ਜਿਹੜਾ ਹੈ ਉਹ ਛੱਡ ਦਿੱਤਾ ਗਿਆ ਹੈ। ਐਸ ਵੇਲੇ ਇੱਕ ਗੱਲ ਜਿਹੜੀ ਹੈ ਉਹ ਫੇਰ ਸਾਬਤ ਹੋ ਗਈ ਹੈ ਕਿ ਤਬਕਾਤੀ ਸਮਾਜ ਦੇ ਅੰਦਰ ਸਰਕਾਰਾਂ ਜਿਹੜੀਆਂ ਨੇ ਉਹ ਸਿਰਫ ਜਿਸ ਤਬਕੇ ਦਾ ਰਾਜ ਹੋਵੇ ਉਸ ਦੇ ਬਾਰੇ ਹੀ ਸੋਚਿਆ ਜਾਂਦਾ ਹੈ, ਉਹਨਾਂ ਦੇ ਲਾਭ ਦੇ ਬਾਰੇ ਹੀ, ਉਹਨਾਂ ਦੇ ਫਾਇਦੇ ਦੇ ਬਾਰੇ ਹੀ, ਉਹਨਾਂ ਦੇ ਹਿੱਤ ਦੇ ਬਾਰੇ ਹੀ ਜਿਹੜਾ ਹੈ ਉਹ ਸੋਚਿਆ ਜਾਂਦਾ ਹੈ। ਐਸ ਵੇਲੇ ਜਿਹੜੇ ਰਾਜ ਸੱਤਿਆ ਵਿੱਚ ਜਿਹੜੇ ਲੋਕ ਨੇ, ਇਕਤਦਾਰ ਵਿੱਚ ਜਿਹੜੇ ਲੋਕ ਨੇ, ਉਹ ਚਾਹੇ ਕਿਸੇ ਵੀ ਮੇਨ ਸਟ੍ਰੀਮ ਦੀਆਂ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੇ ਹੋਣ, ਉਹਨਾਂ ਦਾ ਆਮ ਜਿਹੜੀ ਲੁਕਾਈ ਹੈ ਉਹਦੇ ਨਾਲ ਕੋਈ ਲੈਣਾ ਦੇਣਾ ਜਿਹੜਾ ਹੈ ਉਹ ਨਹੀਂ ਹੈ। ਕਿਸੇ ਪਾਰਟੀ ਦੇ ਪ੍ਰੋਗਰਾਮ ਦੇ ਵਿੱਚ ਆਮ ਲੋਕਾਂ ਨੂੰ ਜਿਹੜਾ ਹੈ ਉਹ ਫਾਇਦਾ ਪਹੁੰਚਾਉਣਾ ਜਿਹੜਾ ਹੈ ਉਹ ਨਹੀਂ ਹੈ। ਔਰ ਉਸ ਦੇ ਵਿੱਚ ਜਿਹੜੀ ਚੀਜ਼ ਝਲਕ, ਜਿਹੜੀ ਡਲਕ ਮਾਰਦੀ ਹੈ, ਉਹ ਇਹ ਹੈ ਕਿ ਇਹ ਜਿਹੜਾ ਹੈ ਜਿਹੜੀ ਸਰਮਾਇਆਦਾਰਾਂ ਔਰ ਜਗੀਰਦਾਰਾਂ ਦੇ ਪੱਖ ਦੇ ਵਿੱਚ ਹੀ ਜਿਹੜਾ ਹੈ ਉਹ ਇਹਨਾਂ ਦੀਆਂ ਪਾਲਿਸੀਆਂ ਜਿਹੜੀਆਂ ਨੇ ਉਹ ਜਾਂਦੀਆਂ ਨੇ। ਤੇ ਇਸ ਲਈ ਕਿ ਇਹ ਰਾਜ ਦਰਬਾਰ ਦੇ ਵਿੱਚ ਇਹ ਚੂੰਕਿ ਤਬਕਾ ਆਪ ਮੌਜੂਦ ਹੈ, ਇਸ ਲਈ ਇਹ ਮੁਮਕਿਨ ਨਹੀਂ ਹੈਗਾ ਕਿ ਉਹ ਆਮ ਬੰਦਿਆਂ ਦੇ ਬਾਰੇ ਜਿਹੜਾ ਹੈ ਸੋਚੇ। ਜਿਸ ਵੇਲੇ ਚੜ੍ਹਦੇ ਪੰਜਾਬ ਦੇ ਵਿੱਚ ਕਿਸਾਨ ਜਿਹੜੇ ਸਨ ਉਹ ਮੁਨੱਜ਼ਮ ਹੋ ਰਹੇ ਸਨ ਔਰ ਉਹ ਜਿਹੜੇ ਕਵਾਨੀਨ ਜਿਹੜੇ ਨੇ ਮੋਦੀ ਸਰਕਾਰ ਜਿਹੜੀ ਲਿਆ ਰਹੀ ਸੀ ਕਿ ਉਹਨਾਂ ਨੂੰ ਜਿਹੜਾ ਹੈ ਉਹ ਸਰਮਾਇਆਦਾਰੀ ਦੇ ਰਹਿਮੋ ਕਰਮ ਤੇ ਜਿਹੜਾ ਹੈ ਉਹ ਛੱਡ ਰਹੀ ਸੀ ਕਿ ਇਹ ਜਿਹੜਾ ਨਾ ਕਿਸਾਨ ਜਿਹੜੇ ਨੇ ਉਹ ਆਪਣੀ ਮਰਜ਼ੀ ਦੇ ਨਾਲ ਜਿਹੜਾ ਹੈ ਜਿੱਥੇ ਮਰਜ਼ੀ ਜਿਹੜਾ ਹੈ ਉਹ ਆਪਣੀ ਪੈਦਾਵਾਰ ਜਿਹੜੀ ਹੈ ਉਹ ਵੇਚਣ। ਤੇ ਉਸ ਵੇਲੇ ਕਿਸਾਨ ਜਥੇਬੰਦੀਆਂ ਵੱਲੋਂ ਇਹ ਜਿਹੜੀ ਗੱਲ ਕੀਤੀ ਗਈ ਸੀ ਕਿ ਇਹ ਜਿਹੜੀ ਸਰਕਾਰ ਹੈ, ਇਹ ਜਿਹੜੀ ਹੈ ਜਿਹੜੇ ਇਹ ਇੰਡੀਆ ਦੇ ਜਿਹੜੇ ਸਰਮਾਇਆਦਾਰ ਨੇ ਜਾਂ ਬੈਨ ਅਲ-ਅਕਵਾਮੀ ਸਰਮਾਇਆਦਾਰ ਜਿਹੜੇ ਨੇ, ਉਹਨਾਂ ਨੂੰ ਫਾਇਦਾ ਪਹੁੰਚਾਉਣ ਦੀ ਖਾਤਰ ਇਹ ਜਿਹੜੇ ਕਾਨੂੰਨ ਨੇ ਇਹ ਲੈ ਕੇ ਜਿਹੜਾ ਹੈ ਉਹ ਆ ਰਹੀ ਹੈ। ਔਰ ਇਸ ਦਾ ਹਰਗਿਜ਼ ਮਤਲਬ ਇਹ ਨਹੀਂ ਹੈ ਕਿ ਕਿਸਾਨਾਂ ਦੀ ਜਿਹੜੀ ਹੈ ਉਹ ਬਿਹਤਰੀ ਹੋਵੇ ਜਾਂ ਉਹਨਾਂ ਦਾ ਕੋਈ ਸੁਧਾਰ ਹੋਵੇ ਜਾਂ ਇਹਨਾਂ ਨੂੰ ਕੋਈ ਇਸ ਦਾ ਜਿਹੜਾ ਲਾਭ ਹੈ, ਹਿੱਤ ਹੈ, ਫਾਇਦਾ ਹੈ, ਉਹ ਪਹੁੰਚੇ। ਇਹ ਸਰਕਾਰ ਦੇ ਸਾਹਮਣੇ ਕੋਈ ਟੀਚਾ ਜਿਹੜਾ ਜਾਂ ਮਕਸਦ ਜਿਹੜਾ ਹੈ, ਇਹ ਬਿਲਕੁਲ ਨਹੀਂ ਹੈ। ਔਰ ਪਾਕਿਸਤਾਨ ਦੇ ਵਿੱਚ ਜਿਹੜਾ ਹੈ ਉਹਨਾਂ ਦੀ ਇਸ ਗੱਲ ਨੂੰ ਜਿਹੜਾ ਹੈ ਪੰਜਾਬ ਸਰਕਾਰ ਨੇ جیہڑا ہے نا ਪੂਰੇ ਤੌਰ ਤੇ ਜਿਹੜਾ ਨਾ ਸਾਬਤ ਕਰਤਾ ਹੈ। ਉਸ ਵੇਲੇ ਦੀਆਂ ਕਿਸਾਨ ਜਥੇਬੰਦੀਆਂ ਇਹ ਕਹਿ ਰਹੀਆਂ ਸਨ ਕਿ ਜਦੋਂ ਤੁਸੀਂ ਇਹ ਜਿਹੜੀ ਸਰਕਾਰ ਹੈ, ਉਹ ਜਦ ਤੱਕ ਇਸ ਦਾ ਮਿਨੀਮਮ ਜਿਹੜਾ ਨਾ ਰੇਟ ਜਿਹੜਾ ਹੈ, ਮੈਕਸੀਮਮ ਰੇਟ ਜਿਹੜਾ ਹੈ, ਉਹ ਮੁਕੱਰਰ ਨਹੀਂ ਕਰਦੀ ਕਿ ਐਸ ਤੋਂ ਥੱਲੇ ਜਿਹੜੇ ਹੈ ਪੈਦਾਵਾਰ ਦੀ ਜਿਹੜੀ ਕੀਮਤ ਹੈ ਉਹ ਨਹੀਂ ਜਾਏਗੀ, ਓਨੀ ਦੇਰ ਤੱਕ ਅਸੀਂ ਗੈਰ ਮਹਿਫੂਜ਼ ਹਾਂ। ਅਗਰ ਤੁਸੀਂ ਇਸ ਨੂੰ ਓਪਨ ਮਾਰਕੀਟ ਦੇ ਵਿੱਚ ਲੈ ਜਾਂਦੇ ਹੋ ਤੇ ਉੱਥੇ ਚੰਦ ਜਿਹੜੇ ਨੇ ਡੀਲਰ ਜਿਹੜੇ ਨੇ ਉਹ ਆਪਸ ਦੇ ਵਿੱਚ ਏਕਾ ਕਰ ਲੈਂਦੇ ਨੇ ਤੇ ਫਿਰ ਅਸੀਂ ਮਜਬੂਰ ਹੋਵਾਂਗੇ ਉਹਨਾਂ ਨੇ ਜਿਹੜੀ ਕੀਮਤ ਤੈਅ ਕਰਨੀ ਹੈ ਉਹਦੇ ਉੱਤੇ ਵੇਚਣ ਦੇ, ਕਿਉਂਕਿ ਸਾਡੇ ਕੋਲ ਤੇ ਸਟੋਰ ਕਰਨ ਦੀ ਜਿਹੜੀ ਯੋਗਤਾ ਹੈ, ਸਲਾਹੀਅਤ ਹੈ, ਉਹ ਨਹੀਂ ਹੈ। ਸੋ ਇਹ ਜਿਹੜਾ ਮਾਮਲਾ ਹੈ, ਜਿਸ ਵੇਲੇ ਇਹ ਪੰਜਾਬ ਸਰਕਾਰ ਜਿਹੜੀ ਹੈ ਉਸ ਨੇ ਇਹ ਐਲਾਨ ਕੀਤਾ ਕਿ ਸਾਡੇ ਤੋਂ ਪਹਿਲਾਂ ਆਉਣ ਵਾਲੀ ਜਿਹੜੀ ਗੌਰਮੈਂਟ ਹੈ ਉਸ ਨੇ ਪਹਿਲੇ ਹੀ ਜਿਹੜਾ ਹੈ ਬਹੁਤ ਵੱਡੀ ਖਰੀਦਦਾਰੀ ਜਿਹੜੀ ਹੈ ਉਹ ਗੰਦਮ ਦੀ ਉਹ ਕਰ ਲਈ ਹੈ। ਸੋ ਲਿਹਾਜ਼ਾ ਅਸੀਂ ਜਿਹੜਾ ਹੈ ਹੁਣ ਕਿਸਾਨਾਂ ਦੇ ਕੋਲੋਂ ਬਸ ਜਿਹੜਾ ਹੈ ਥੋੜ੍ਹੀ ਜਿਹੀ ਮਿਕਦਾਰ ਦੇ ਵਿੱਚ ਜਿਹੜਾ ਹੈ ਉਹ ਕਣਕ ਜਿਹੜੀ ਹੈ ਉਹ ਖਰੀਦਾਂਗੇ। ਬਾਕੀ ਇਹ ਜਿਹੜੇ ਕਿਸਾਨ ਨੇ ਉਹ ਕਿੱਥੇ ਜਾਣਗੇ ਇਸ ਦੇ ਬਾਰੇ ਹੁਣ ਜ਼ਾਹਰ ਹੈ ਕਿ ਜਦੋਂ ਉਹਨਾਂ ਨੇ ਇਸ ਦੇ ਬਾਰੇ ਕੋਈ ਪਾਲਿਸੀ ਨਹੀਂ ਦਿੱਤੀ ਤੇ ਇਹਦਾ ਮਤਲਬ ਹੈਗਾ ਕਿ ਉਹ ਹੁਣ ਜਿਹੜੇ ਮਾਰਕੀਟ ਦੇ ਵਿੱਚ ਡੀਲਰ ਨੇ ਉਹ ਉਹਨਾਂ ਦੇ ਰਹਿਮੋ ਕਰਮ ਤੇ ਨੇ। ਤੋਂ ਪਹਿਲੇ ਪਹਿਲ ਪੰਜਾਬ ਸਰਕਾਰ ਨੇ 3900 ਰੁਪਈਆ ਫੀ ਮਣ ਜਿਹੜਾ ਹੈ ਕਣਕ ਦਾ ਜਿਹੜਾ ਰੇਟ ਹੈ ਉਹ ਲਾਇਆ ਸੀ, ਲੇਕਿਨ ਹੁਣ ਅਸੀਂ ਦੇਖਦੇ ਹਾਂ ਕਿ ਕੋਈ ਜਿਹੜਾ ਨਾ 2200 ਤੇ ਵੀ ਸਿੱਧੇ ਮੂੰਹ ਉਸ ਨੂੰ ਖਰੀਦਣ ਲਈ ਜਿਹੜਾ ਹੈ ਉਹ ਰਵਾਦਾਰ ਜਿਹੜਾ ਹੈ ਉਹ ਸਾਨੂੰ ਬਹਾਲੀ ਜਿਹੜਾ ਹੈ ਉਹ ਨਹੀਂ ਦਿੰਦਾ, ਕਿਉਂਕਿ ਇਹ ਇੱਕ ਜਿਹੜਾ ਹੈ ਸਰਮਾਇਆਦਾਰੀ ਨਿਜ਼ਾਮ ਦਾ ਜਿਹੜਾ ਹੈ ਨਾ ਇਹ ਇੱਕ ਸਾਡੀ ਜੱਜ ਦੀ ਭੈੜ ਹੈ ਕਿ ਇਹ ਸਿਰਫ ਜ਼ਿਆਦਾ ਤੋਂ ਜ਼ਿਆਦਾ ਮੁਨਾਫਾ ਜਿਹੜਾ ਹੈ ਉਸ ਦੀ ਖਾਤਰ ਜਿਹੜਾ ਹੈ ਇਹ ਮਾਮਲਾ ਕਰਦਾ ਹੈ। ਇਸ ਦਾ ਜਿਹੜਾ ਮਕਸਦ ਹੈ ਉਹ ਲੋਕਾਂ ਨੂੰ ਕੋਈ ਫਾਇਦਾ ਪਹੁੰਚਾਉਣਾ ਜਿਹੜਾ ਹੈ ਉਹ ਨਹੀਂ ਹੁੰਦਾ। ਦੂਜੇ ਬੰਨੇ ਸਾਨੂੰ ਇਹ ਨਜ਼ਰ ਆਉਂਦਾ ਕਿ ਪੰਜਾਬ ਸਰਕਾਰ ਨੇ ਜਿਹੜੇ ਆਪਣੇ ਅਲਾਈ ਨੇ, ਜਿਹੜੇ ਆਪਣੇ ਨਾਲ ਜੁੜੇ ਲੋਕ ਨੇ, ਆਪਣੇ ਨਾਲ ਜਿਹੜਾ ਮਤਲਬ ਤਬਕਾ ਹੈ, ਉਸ ਨੂੰ ਇੱਕ ਖੁੱਲ੍ਹੀ ਛੁੱਟੀ ਦੇ ਦਿੱਤੀ ਹੈ ਕਿ ਤੁਸੀਂ ਜਿੰਨਾ ਮਰਜ਼ੀ ਜਿਹੜਾ ਹੈ ਕਿਸਾਨਾਂ ਦਾ ਜਿਹੜਾ ਹੈ ਛਿੱਲ ਜਿੰਨੀ ਵੀ ਲਾਈ ਜਾ ਸਕਦੀ ਹੈ ਉਹ ਤੁਸੀਂ ਜਿਹੜਾ ਹੈ ਉਹ ਲਾਓ। ਸੋ ਸਵਾਲ ਜਿਹੜਾ ਹੈ ਉਹ ਇਹ ਪੈਦਾ ਹੁੰਦਾ ਹੈ ਕਿ ਕਿਸਾਨ ਜਿਹੜੇ ਨੇ ਕਿਆ ਉਹ ਇਹ ਜਿਹੜੇ ਹਾਲਾਤ ਉਹਨਾਂ ਦੇ ਸਾਹਮਣੇ ਆਏ ਨੇ ਉਹਨਾਂ ਦੇ ਉੱਤੇ ਉਹ ਚੁੱਪ ਕਰਕੇ ਬੈਠੇ ਰਹਿਣਗੇ? ਜਿਸ ਵੇਲੇ ਕਿਸਾਨ ਜਿਹੜਾ ਹੈ ਉਹ ਵਿਚਾਰਾ ਸਾਰਾ ਸਾਲ ਜਿਹੜਾ ਹੈ ਉਹ ਮਿਹਨਤ ਕਰਦਾ ਹੈ, ਉਹ ਕਰਜ਼ਾ ਚੁੱਕਦਾ ਹੈ ਔਰ ਉਸ ਨੇ ਬਾਕੀ ਜਿਹੜੀ ਆਪਣੀ ਜ਼ਿੰਦਗੀ ਗੁਜ਼ਾਰਨ ਲਈ ਕੋਈ ਜਿਹੜੇ ਨੇ ਜ਼ਿਹਨ ਦੇ ਵਿੱਚ ਮਨਸੂਬੇ ਖਾਕੇ ਬਣਾਏ ਹੁੰਦੇ ਨੇ, ਉਹ ਤੇ ਹੁਣ ਉਸ ਨੂੰ ਬਿਲਕੁਲ ਢਹਿ ਢੇਰੀ ਜਿਹੜੇ ਨੇ ਉਹ ਨਜ਼ਰ ਆਉਣੇ ਜਿਹੜੇ ਨੇ ਉਹ ਸ਼ੁਰੂ ਹੋ ਗਏ ਨੇ। ਔਰ ਉਸ ਨੂੰ ਹੁਣ ਤੇ ਇਹ ਲਾਲੇ ਪਏ ਨੇ ਕਿ ਉਹ ਜਿਹੜੇ ਆਪਣੀ ਜਿਹੜੀ ਹਯਾਤੀ ਦੇ ਸਾਹ ਨੇ ਉਸ ਨੂੰ ਅਗਲੇ ਸਾਲ ਜਿਹੜਾ ਹੈ ਉਹ ਕਿਸ ਢੰਗ ਦੇ ਨਾਲ ਜਿਹੜਾ ਹੈ ਉਹ ਪੂਰਾ ਕਰੇਗਾ।
ਹੁਣ ਸਾਰੇ ਲੋਕ ਜਿਹੜਾ ਹੈ ਉਹ ਇੱਕ ਜੈਸਾ ਜਿਹੜਾ ਹੈ ਉਹ ਨਹੀਂ ਸੋਚਦੇ। ਇਹਦੇ ਨਾਲ ਜਿਹੜਾ ਹੈ ਕਿਸਾਨਾਂ ਦੀ ਸਰਕਾਰ ਦੇ ਖਿਲਾਫ ਜਿਹੜੀ ਹੈ ਨਫ਼ਰਤ ਜਿਹੜੀ ਹੈ ਉਹ ਵਧੇਗੀ, ਇਸ ਨਿਜ਼ਾਮ ਦੇ ਖਿਲਾਫ ਜਿਹੜੀ ਨਫ਼ਰਤ ਹੈ ਉਹ ਇਹਨਾਂ ਦੀ ਵਧੇਗੀ। ਔਰ ਇਹ ਜਿਹੜੀ ਨਫ਼ਰਤ ਹੈ, ਇਹ ਫਿਰ ਸ਼ਕਲ ਕੀ ਇਖਤਿਆਰ ਕਰਦੀ ਹੈ, ਇਹ ਤੇ ਚਲੋ ਆਉਣ ਵਾਲਾ ਵੇਲਾ ਜਿਹੜਾ ਹੈ ਉਹ ਦੱਸੇਗਾ। ਲੇਕਿਨ ਇੱਕ ਗੱਲ ਜਿਹੜੀ ਹੈ ਉਹ ਪੱਕੀ ਹੈ ਕਿ ਇਹ ਜਿਹੜੀ ਨਫ਼ਰਤ ਹੈ, ਇਹ ਜਿਸ ਵੇਲੇ ਇਹ ਜਿਹੜੀ ਵੱਧ ਗਈ ਔਰ ਇਹ ਵੱਧ ਕੇ ਜਿਸ ਵੇਲੇ ਇਹ ਭਾਂਬੜ ਬਣ ਗਈ, ਤੇ ਫਿਰ ਉਸ ਦੇ ਜਿਹੜੇ ਤੱਤ ਨਿਕਲਣਗੇ, ਉਹ ਕੀ ਜਿਹੜੇ ਨੇ ਉਹ ਬਣਨਗੇ। ਤੋ ਅਸੀਂ ਇਹ ਦੇਖਦੇ ਹਾਂ ਕਿ ਲੁਕਾਈ ਪੱਧਰ ਤੇ ਕੋਈ ਸਾਨੂੰ ਐਸੀ ਸੱਥ ਜਿਹੜੀ ਹੈ ਮੁਨੱਜ਼ਮ ਸ਼ਕਲ ਦੇ ਵਿੱਚ ਸਾਨੂੰ ਨਜ਼ਰ ਨਹੀਂ ਆਉਂਦੀ, ਜਿਹੜੀ ਕਿ ਲੁਕਾਈ ਦੇ ਲਾਭ ਦੀ ਜਿਹੜੀ ਹੈ ਉਹ ਗੱਲ। ਕੁਛ ਗਰੁੱਪਸ ਨੇ ਜਿਹੜੇ ਕਿ ਲੁਕਾਈ ਦੀ ਲਾਭ ਦੀ ਜਿਹੜੀ ਹੈ, ਉਹਨਾਂ ਦੇ ਜਿਹੜੇ ਫਾਇਦੇ ਦੀ ਗੱਲ ਹੈ ਉਹ ਕਰ ਰਹੇ ਨੇ, ਲੇਕਿਨ ਉਹ ਆਪਸ ਐਡੇ ਮੁਨੱਜ਼ਮ ਨਹੀਂ ਹੈ ਕਿ ਉਹ ਇਹ ਜਿਹੜੇ ਕਿਸਾਨਾਂ ਦਾ ਜਿਹੜਾ ਗੁੱਸਾ ਹੈ, ਕਿਸਾਨਾਂ ਦੀ ਜਿਹੜੀ ਨਫ਼ਰਤ ਹੈ, ਜਾਂ ਹੁਣ ਤੇ ਪਾਕਿਸਤਾਨ ਦਾ ਪੂਰਾ ਜਿਹੜਾ ਸਮਾਜ ਹੈ, ਉਹ ਬਿਜਲੀ ਦੇ ਬਿੱਲਾਂ ਦੀ ਵਜ੍ਹਾ ਤੋਂ ਔਰ ਬਾਕੀ ਜਿਹੜੇ ਯੂਟਿਲਿਟੀ ਬਿੱਲਸ ਨੇ ਉਹਨਾਂ ਦੀ ਵਜ੍ਹਾ ਤੋਂ ਹਰ ਜੀਅ ਜਿਹੜਾ ਹੈ ਉਸ ਦਾ ਇਸ ਨਿਜ਼ਾਮ ਦੇ ਖਿਲਾਫ ਜਿਹੜਾ ਹੈ ਉਹ ਇਤਬਾਰ ਜਿਹੜਾ ਹੈ ਨਾ ਉਹ ਉੱਠ ਗਿਆ ਹੈ ਔਰ ਉਸ ਦੀ ਜਿਹੜੀ ਨਫ਼ਰਤ ਹੈ ਉਹ ਹੁਣ ਵਿਖਾਲੀ ਦਿੰਦੀ ਹੈ, ਉਹ ਹੁਣ ਲੁਕੀ ਛੁਪੀ ਜਿਹੜੀ ਹੈ ਉਹ ਨਹੀਂ ਹੋਈ। ਲੇਕਿਨ ਇਹ ਨਫ਼ਰਤ ਜਿਹੜੀ ਹੈ ਔਰ ਇਹ ਜਿਹੜੀ ਸਰਕਾਰ ਦੇ ਖਿਲਾਫ ਜਿਹੜੀ ਨਫ਼ਰਤ ਮੁਨੱਜ਼ਮ ਜਿਹੜੀ ਕਰਨ ਵਾਲੀ ਲੁਕਾਈ ਦੇ ਲਾਭ ਦੇ ਵਿੱਚ ਕੋਈ ਤਨਜ਼ੀਮ ਜਿਹੜੀ ਹੈ ਉਹ ਸਾਨੂੰ ਨਹੀਂ ਨਜ਼ਰ ਆਉਂਦੀ। ਸਾਨੂੰ ਆ ਜਾ ਕੇ ਜਿਹੜੀ ਹੈ ਨਜ਼ਰ ਇੱਥੇ ਆਉਂਦੀਆਂ ਨੇ, ਉਹ ਮਜ਼ਹਬੀ ਤਨਜ਼ੀਮਾਂ ਨੇ ਜਿਹੜੀਆਂ ਕਿ ਮੁਨੱਜ਼ਮ ਨੇ ਔਰ ਜਿਨ੍ਹਾਂ ਦੇ ਕੋਲ ਜਿਹੜਾ ਹੈ ਉਹ ਵਸਾਇਲ ਵੀ ਜਿਹੜਾ ਨੇ ਔਰ ਰਿਆਸਤ ਦੇ ਵਿੱਚ ਕੁਝ ਐਸੇ ਜਿਹੜੇ ਨੇ ਉਹ ਤੱਤ ਵੀ ਨੇ ਜਿਹੜੇ ਕਿ ਉਹਨਾਂ ਦੀ ਸਰਪ੍ਰਸਤੀ ਜਿਹੜੀ ਹੈ ਉਹ ਕਰਦੇ ਨੇ। ਇਹ ਜਿਹੜੀ ਨਫ਼ਰਤ ਹੈ, ਇਹ ਜਿਹੜੇ ਮਜ਼ਹਬੀ ਜਿਹੜੇ ਅਨਾਸਰ ਨੇ, ਉਹ ਵੀ ਆਪਣੇ ਹੱਕ ਦੇ ਵਿੱਚ ਜਿਹੜਾ ਹੈ ਇਸ ਨੂੰ ਜਿਹੜਾ ਨਾ ਵਰਤ ਸਕਦੇ ਨੇ। ਔਰ ਕੋਈ ਜਿਹੜਾ ਹੈ ਦੂਸਰੇ ਜਿਹੜੇ ਰਿਆਸਤ ਦੇ ਅੰਦਰੋਂ ਹੀ ਕੁਝ ਐਸੇ ਅਨਾਸਰ ਜਿਹੜੇ ਨੇ ਉਹ ਪੈਦਾ ਹੋ ਸਕਦੇ ਨੇ ਕਿ ਜਿਹੜੇ ਇਸ ਨੂੰ ਆਪਣੇ ਹੱਕ ਦੇ ਵਿੱਚ ਜਿਹੜਾ ਹੈ ਉਹ, ਵੈਸੇ ਤੇ ਜਿਹੜੀ ਅਪੋਜੀਸ਼ਨ ਹੈ ਉਹ ਵੀ ਸਭ ਤੋਂ ਜ਼ਿਆਦਾ ਕੋਸ਼ਿਸ਼ ਤੇ ਉਹ ਕਰਦੀ ਹੈ ਕਿ ਇਸ ਸਾਰੇ ਮਾਹੌਲ ਨੂੰ ਜਿਹੜਾ ਹੈ ਉਹ ਆਪਣੇ ਹੱਕ ਦੇ ਵਿੱਚ ਜਿਹੜਾ ਹੈ ਉਹ ਵਰਤ ਲਵੇ। ਤੇ ਸਾਨੂੰ ਇਸ ਵੇਲੇ ਇਸ ਵਕਤ ਜਿਹੜਾ ਨਾ PTI ਦੇ ਲੋਕ ਜਿਹੜੇ ਨੇ ਬੜੇ ਪੁਰਜੋਸ਼ ਜਿਹੜਾ ਹੈ ਉਹ ਨਜ਼ਰ ਆਉਂਦੇ ਨੇ ਔਰ ਉਹ ਇਸ ਤਰ੍ਹਾਂ ਜਿਹੜਾ ਹੈ ਇਹ ਇਸ ਮਾਮਲੇ ਨੂੰ ਪੇਸ਼ ਕਰ ਰਹੇ ਨੇ ਕਿ ਜਿਵੇਂ ਮਾਜ਼ੀ ਦੇ ਵਿੱਚ ਉਹ ਇਹਨਾਂ ਲੋਕਾਂ ਦੇ ਖਿਲਾਫ ਉਹਨਾਂ ਨੇ ਕੋਈ ਬੜੇ ایہناں ਦੇ ਹੱਕ ਦੇ ਵਿੱਚ یا ایہناਂ ਦੇ ਲਾਭ ਵਾਸਤੇ اوہناں ਨੇ ਕੋਈ ਬੜੇ ਵੱਡੇ ਕੰਮ جیہڑے نیں اوہ ਕੀਤੇ ہون۔ اوہناں ਦੀ ਆਪਣੀ ਕਾਰਕਰਦਗੀ جیہڑی ہے اوہ ਵੀ ਇੰਜ ਦੀ ਹੀ ਰਹੀ ਹੈ ਜਿਵੇਂ ਕਿ ਮੌਜੂਦਾ جیہڑی ਸਰਕਾਰ ਹੈ ਉਸ ਦੀ جیہڑی ਕਾਰਕਰਦਗੀ ਹੈ۔ ਐਸ ਨੂੰ ਕੋਈ ਅਜੇ ਬਹੁਤੇ ਹੀ ਜਿਹੜੀ ਕਿ ਦੇਰ ਵੀ ਨਹੀਂ ਹੋਈ, ਅਜੇ ਕੋਈ 100 ਕੁ ਦਿਨ ਜਿਹੜਾ ਹੈ ਉਹ ਹੋਇਆ ਹੈ, ਲੇਕਿਨ ਉਸ ਦੇ ਵਿੱਚ ਜਿਹੜਾ ਪਹਿਲਾ ਵੱਡਾ ਵਾਰ ਜਿਹੜਾ ਉਹਨਾਂ ਨੇ ਕੀਤਾ ਹੈ, ਉਹ ਇਹ ਹੈ ਕਿ ਯੂਟਿਲਿਟੀ ਬਿੱਲ ਦੀ ਸ਼ਕਲ ਦੇ ਵਿੱਚ ਲੋਕਾਂ ਦੇ ਉੱਤੇ ਜਿਹੜਾ ਨਾ ਮੁਸੀਬਤਾਂ ਦੇ ਭਾਰ ਜਿਹੜੇ ਨੇ ਉਹ ਖੜ੍ਹੇ ਕਰ ਦਿੱਤੇ ਨੇ, ਔਰ ਦੂਜੇ ਬੰਨੇ ਜਿਹੜਾ ਕਿਸਾਨ ਤਬਕਾ ਹੈ ਉਸ ਨੂੰ ਉਸ ਨੇ ਬੁਰੀ ਤਰ੍ਹਾਂ ਜਿਹੜਾ ਹੈ ਮਾਯੂਸ ਵੀ ਕੀਤਾ ਹੈ, ਮੁਤਾਸਰ ਵੀ ਕੀਤਾ ਹੈ, ਔਰ ਉਹ ਜਿਹੜੇ ਕਿਸਾਨ ਨੇ ਉਹਨਾਂ ਦੇ ਵਿੱਚ ਹੁਣ ਗੁੱਸਾ ਜਿਹੜਾ ਹੈ ਉਹ ਜਿਹੜਾ ਨਾ ਉਹ ਵੱਧ ਰਿਹਾ ਹੈ। ਸੋ ਮੇਰੀ ਜਿਹੜੀ ਬੇਨਤੀ ਹੈ ਉਹ ਹੈ ਜਿਹੜੇ ਇੱਥੋਂ ਦੇ ਜਿਹੜੇ ਤਰੱਕੀ ਪਸੰਦ ਸੂਝਵਾਨ ਨੇ, ਐਕਟਿਵਿਸਟ ਨੇ, ਕਾਰਕੁਨ ਨੇ, ਉਹਨਾਂ ਅੱਗੇ ਬੇਨਤੀ ਹੈ ਕਿ ਉਹ ਆਪਣੇ ਆਪ ਨੂੰ ਜਿਹੜਾ ਹੈ ਉਹ ਬੀੜਨ, ਮੁਨੱਜ਼ਮ ਕਰਨ, ਔਰ ਇਹ ਜਿਹੜੀ ਐਸ ਵਕਤ ਇੱਕ ਇਨਕਲਾਬ ਦੇ ਜਿਹੜੇ ਹਾਲਾਤ ਬਣੇ ਹੋਏ ਨੇ, ਕਿਉਂਕਿ ਇਨਕਲਾਬ ਲਈ ਜਿਸ ਕਿਸਮ ਦੇ ਹਾਲਾਤ ਦੀ ਮੰਗ ਕੀਤੀ ਜਾਂਦੀ ਹੈ ਉਹ ਪਾਕਿਸਤਾਨ ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਹੈ ਉਹ ਮੌਜੂਦ ਨੇ। ਔਰ ਅਗਰ ਇਸ ਹਾਲਾਤ ਦੇ ਵਿੱਚ ਕੋਈ ਲੋਕ ਭਲੇ ਦੀ ਸੱਥ ਜਿਹੜੀ ਹੈ ਉਹ ਵਜੂਦ ਵਿੱਚ ਨਹੀਂ ਆਂਦੀ, ਤੇ ਫੇਰ ਇਹ ਲਾਜ਼ਮੀ ਤੌਰ ਤੇ ਜਿਹੜੀ ਰਾਈਟਿਸਟ ਦੀਆਂ ਕੂਵਤਾਂ ਨੇ, ਉਹਨਾਂ ਦੀ ਸ਼ਕਲ ਭਾਵੇਂ ਕੋਈ ਵੀ ਹੋਵੇ, ਉਹ ਇਸ ਨੂੰ ਆਪਣੇ ਹੱਕ ਦੇ ਵਿੱਚ ਜਿਹੜਾ ਹੈ ਉਹ ਭੁਗਤਾਣਗੇ। ਔਰ ਜਿਸ ਵੇਲੇ ਉਹ ਆਪਣੇ ਹੱਕ ਦੇ ਵਿੱਚ ਭੁਗਤਾਣਗੇ ਤੇ ਇਸ ਦਾ ਹਰਗਿਜ਼ ਮਤਲਬ ਨਹੀਂ ਕਿ ਇਸ ਦਾ ਕੋਈ ਕਿਸਾਨ ਨੂੰ ਜਾਂ ਮਜ਼ਦੂਰ ਨੂੰ ਕੋਈ ਫਾਇਦਾ ਹੋਵੇਗਾ, ਬਲਕਿ ਉਲਟਾ ਕਿਸਾਨ ਔਰ ਜਿਹੜੇ ਮਜ਼ਦੂਰ ਨੇ ਉਹਨਾਂ ਦੇ ਵਿੱਚ ਹੋਰ ਮਾਯੂਸੀ ਜਿਹੜੀ ਹੈ ਉਹ ਪੈਦਾ ਹੋਏਗੀ। ਤੇ ਮੈਨੂੰ ਆਸ ਹੈ ਕਿ ਤੁਸੀਂ ਇਹ ਜਿਹੜੀ ਗੱਲ ਅਸੀਂ ਛੇੜੀ ਹੈ, ਇਸ ਨੂੰ ਇੱਕ ਬਹਿਸ ਬਣਾਉਣ ਲਈ ਤੁਸੀਂ Jaag Punjabi ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋਗੇ ਔਰ ਜ਼ਿਆਦਾ ਤੋਂ ਜ਼ਿਆਦਾ ਇਸ ਦੇ ਬਾਰੇ ਆਪਣੇ ਜਿਹੜੇ ਵਿਚਾਰ ਨੇ ਉਹ ਸਾਡੇ ਨਾਲ ਸਾਂਝੇ ਕਰੋਗੇ। ਤੁਹਾਡੇ ਅੱਗੇ ਬੇਨਤੀ ਹੈ ਕਿ ਘੰਟੀ ਦਾ ਜਿਹੜਾ ਬਟਨ ਹੈ ਉਹ ਜ਼ਰੂਰ ਦਬਾਓ ਤਾਕਿ ਸਾਡਾ ਹਰ ਵੀਡੀਓ ਤੁਹਾਨੂੰ ਆਪ ਮੁਹਾਰੇ ਜਿਹੜਾ ਹੈ ਉਹ ਮਿਲਦਾ ਰਵੇ। ਕੋਈ ਕਿਸਾਨ ਆਗੂ ਜਿਹੜਾ ਹੈ ਉਹ ਅਗਰ ਗੱਲ ਕਰਨਾ ਚਾਹਵੇ ਤੇ Jaag Punjabi ਚੈਨਲ ਦਾ ਜਿਹੜਾ ਚੈਨਲ ਹੈ ਉਹ ਇਹਨਾਂ ਲਈ ਹਾਜ਼ਰ ਹੈ। ਉਹ ਜਿਸ ਵੇਲੇ ਵੀ ਚਾਹਣ ਆ ਕੇ ਆਪਣੀ ਗੱਲ ਜਿਹੜੀ ਹੈ ਉਹ ਕਰ ਸਕਦੇ ਨੇ। ਅਸੀਂ ਤੇ ਉਹਨਾਂ ਨੂੰ ਇਹ ਮੌਕਾ ਹੀ ਦੇ ਸਕਦੇ ਹਾਂ। ਤੇ ਤੁਹਾਡੇ ਅੱਗੇ ਬੇਨਤੀ ਹੈ ਕਿ ਇਹ ਲੋਕ ਭਲੇ ਦਾ ਕੰਮ ਹੈ ਤੇ ਇਸ ਵਾਸਤੇ Jaag Punjabi ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਅੱਗੇ ਟੋਰੋ। ਕੁੱਲ ਦਾ ਭਲਾ ਤੇ ਕੁੱਲ ਦੀ ਖੈਰ।